जिंदाबाद जिंदाबाद दिग्विजय सिंह का लिया जिंदाबाद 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 बाति सरकार मुर्दाबाद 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 परेड करा रहे मुर्दाबाद मुर्दाबाद जिंदाबाद जिंदाबाद किसान कर कमेटी पंजाब प्रांत जिंदाबाद जिंदाबाद ਕੀ ਜੀ ਨਾਰੇबाजी ਕੀਤੀ ਯਾਰੀ ਮਰਦਾਬਾਦ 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 ਮੋਦੀ ਜ਼ਿਕਰ ਮਰਦਾਬਾਦ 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 ਮੋਦੀ ਮਾਮਾ ਮਰ ਗਿਆ ਗੰਗਨਾ ਰੰਡੀ ਕਰ ਗਿਆ ਮੋਦੀ ਮਾਮਾ ਮਾਰ ਗਿਆ ਗੰਗਨਾ ਰੰਡੀ ਕਰ ਗਿਆ ਮੋਦੀ ਮਾਮਾ ਮਰ ਗਿਆ ਗੰਗਨਾ ਰੰਡੀ ਕਰ ਗਿਆ ਗੰਗਨਾ ਤੇਰਾ ਕੌਣ ਸਾਰਾ ਅਮਰਦਸ ਸਾਹਿਬ ਮੋਟੇ ਧਰਵਾਲਾ ਗੰਗਨਾ ਤੇਰਾ ਇਹ ਤੋਂ ਆਈ ਆਵਾਜ਼ ਨਹੀਂ ਚੱਲਣਾ ਮੋਦੀ ਦਾ ਰਾਜ ਪਿੰਡਾਂ ਸ਼ਹਿਰਾਂ ਦੀ ਇੱਕੋ ਆਵਾਜ਼ ਨਹੀਂ ਚੱਲਣਾ ਮੋਦੀ ਦਾ ਰਾਜ ਗੁੰਡਾ ਰਾਜ ਮਰ ਗਿਆ ਗੁੰਡਾ ਰਾਜ ਟੰਡੀ ਕਰ ਗਿਆ ਅੱਜ ਪ੍ਰਧਾਨ ਜੀ ਕਿਨਾਂ ਹੈ ਜੀ ਮੈਂ ਕਿਸਾਨ ਸ਼ਿਕਰਤ ਕਮੇਟੀ ਪੰਜਾਬ ਕੋਟ ਬਟਾ ਸਾਫ ਸਿੰਘ ਸਭਰਾ ਅੱਜ ਦੋਹਾਂ ਫਾਰਮਾਂ ਦੇ ਸੱਦੇ ਤੇ ਮਜ਼ਦੂਰ ਮੋਰਚਾ ਤੇ ਗੈਰਾਈ ਨੀਤੀਕ ਮੋਰਚੇ ਤੇ ਪੂਰੇ ਭਾਰਤ ਲੈਵਲ ਤੇ ਜਿੱਥੇ ਕਿਸਾਨ ਸ਼ਿਕਰਚ ਕਮੇਟੀ ਪੰਜਾਬ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੀਆਂ ਸੱਤਾ ਦੇ ਵਿੱਚ ਜਿਹੜੇ ਆ ਬੀਜੇਪੀ ਦਾ ਜਿਹੜਾ ਪੁਤਲਾ ਫੂਕ ਕੇ ਤੇ ਨਾਰੇ ਜਿਹੜੇ ਇਹਨਾਂ ਦੇ ਖਿਲਾਫ ਬਹੁਤ ਜੋਰਾਂ ਦੇ ਵਿੱਚ ਲਾਊਗੀ ਅੱਜ ਇਹ ਜਿਹੜੀ ਸਰਕਾਰ ਆ ਅੱਜ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਪੂਰੇ ਮਰਨ ਵਰਤ ਤੇ 46 ਦਿਨ ਹੋ ਗਏ ਆ ਜਿਹੜੀ ਭਾਰਤ ਸਰਕਾਰ ਆਏ ਦੇ ਕੰਨ ਤੇ ਜੂ ਨਹੀਂ ਸਰਕੀ ਤੁਸੀਂ ਇਹ ਵੇਖੋ ਪਿਛਲੀ ਕਣਕ ਦੇ ਸੀਜ਼ਨ ਦੇ ਵਿੱਚ 23 ਰੁਪਏ ਕਣਕ ਲੈਣ ਤੋਂ ਘੁੱਟ ਮਾਰਦੇ ਦਾ ਇਨਕਾਰ ਕਰਦੇ ਸੀ ਅੱਜ ਕਾਰਪੋਰੇਟਾਂ ਦੇ ਹੱਥ ਕਣਕ ਆਈ ਹੈ ਤੇ 33 ਰੁਪਏ ਰੇਟ ਆ ਜਿੱਥੇ 40 ਰੁਪਏ ਆਟੇ ਦਾ ਰੇਟ ਆ ਇਹ ਜਿਹੜੀ ਕਾਰਪੋਰੇਟ ਆ ਇਹ ਉਹਨਾਂ ਨੂੰ ਦੇਸ਼ ਲਟਾਉਣ ਡਿਆ ਸਾਡੇ ਠੱਠ ਮਾਰੇ ਕਣਕ ਨੂੰ 23 ਰੁਪਏ ਚ ਮੋਚਰ ਨਹੀਂ ਲੈਣੀ ਠੱਠ ਮਾਰੇ ਕਿਸਾਨ ਸੂ ਸੈਟ ਕਰਕੇ ਅੱਜ ਕਾਰਪੋਰੇਟ ਦੇ ਹੱਥਾਂ ਚ ਆਈ ਤੇ ਕਣਕ 33 ਰੁਪਏ ਕਣਕ 33 ਰੁਪਏ ਆਟਾ 40 ਰੁਪਏ ਤੇ ਜਿਹੜਾ ਅਸੀਂ ਨਾਰਾ ਮਾਰਦੇ ਆ ਗਰੀਬ ਵਰਗ ਦਾ ਅੱਜ ਉਹ 40 ਰੁਪਏ ਆਟਾ ਲਊਗਾ ਤੇ 33 ਰੁਪਏ ਜਿਹੜੀ ਆ ਕਣਕ ਲਊਗਾ ਜੇ ਲੈਣੀ ਪਈ ਤੇ ਕ ਸਾਰੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੀ ਮੰਗਦਾ ਇਹ ਦੱਸ ਸਰਕਾਰ ਦੱਸ ਵੀ ਇਹ ਕੀ ਮੰਗਦਾ ਵਾ ਮੰਗਦਾ ਤੇ ਇਹੋ ਹੀ ਆ ਨਾ ਵੀ ਗਰੰਟੀ ਕਾਨੂੰਨ ਸੁਆਮੀ ਨਾਥਨ ਦੀ ਰਿਪੋਰਟ ਸੁਆਮੀ ਨਾਥਨ ਦੇ ਵਿੱਚ ਤੇ ਜਿਹੜੀ ਗਰੰਟੀ ਕਾਨੂੰਨ ਇਹਦੇ ਵਿੱਚ ਦੱਸੋ ਗਰੰਟੀ ਕਾਨੂੰਨ ਈਆ ਜਵੀ ਵੇਚ ਲੇ 50 ਵੇਚ ਲੇ 26 ਵੇਚ ਲੇ 33 ਰੁਪਈਆ ਹੈਗਾ ਕਿਤੇ 6 ਰੁਪਈਆ ਕਿਲੋ ਮਟਰ 100 ਰੁਪਈਏ 3 ਰੁਪਈਆ ਕਿਲੋ ਆਲੂ ਲਾਇਆ ਤਾਂ 60 ਰੁਪਈਏ ਜੇ ਗੰਡਾ 4 ਰੁਪਈਆ ਲਾਇਆ ਤਾਂ 100 ਰੁਪਈਏ ਇਹ ਕਾਰਪੋਰੇਟ ਲੁੱਟਣ ਡਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਐਸੇ ਕਰਕੇ ਨਾਹਰਾ ਮਾਣ ਡਿਆ ਵੀ ਗਰੰਟੀ ਕਾਨੂੰਨ ਬਣਾ ਗਰੰਟੀ ਕਾਨੂੰਨ ਬਣਾ ਅੱਜ ਹਥਾਥਾ ਤੇ ਜਿਹੜੇ ਪੁਦਲੇ ਫੂਕਣ ਡਿਆ ਇਹ ਦੋਹਾਂ ਫਾਰਮਾਂ ਦੇ ਸੱਦੇ ਤੇ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਪੰਜਾਬ ਦੇ ਵਾਕ ਵਾਕ ਜ਼ਿਲ੍ਹਿਆਂ ਦੇ ਵਾਕ ਵਾਕ ਪਿੰਡਾਂ ਦੇ ਵਿੱਚ ਵਾਕ ਵਾਕ ਸੱਤਾ ਦੇ ਵਿੱਚ ਇਹਨਾਂ ਦੇ ਪੁਤਲੇ ਫੂਕੂਗੀ ਤੇ ਰੋਸ ਯਾਰ ਕਰੂਗੀ ਇਹਨਾਂ ਕੋ ਕਹਿੰਦਾ ਵਾਗਰਜੀ ਕਾ ਖਾਲਸਾ ਵਾਗਰ ਨਹੀਂ ਪਤੇ ਹਾਂਜੀ ਪ੍ਰਧਾਨ ਜੀ ਕੀ ਨਾਂ ਹੈ ਜੀ ਤੇ ਕਿਸ ਸੰਬੰਧ ਦਾ ਜੀ ਜਿਹੜੇ ਇਕੱਠੇ ਸਤਨਾਮ ਸਿੰਘ ਜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਰਟ ਬੁੱਢਾ ਦਾ ਚਪਾਈ ਆ ਜੋ ਅੱਜ ਪੁਤਲੇ ਫੂਕੇ ਜਾਂਦੇ ਆਏ ਜੋ ਦੋਨਾਂ ਫਾਰਮਾਂ ਦੀ ਕਾਲ ਤੇ ਸਰਕਾਰ ਦੇ ਪੁਤਲੇ ਫੂਕੇ ਜਾਂਦੇ ਆ ਜੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੇ ਦੱਸ ਚੁੱਕਿਆ ਵੀ ਅੱਜ 45 ਦਿਨ ਹੋ ਚੁੱਕੇ ਆ ਉਹਨਾਂ ਦੀ ਕੋਈ ਆਪ ਦੀ ਨਿੱਜੀ ਲੜਾਈ ਨਹੀਂ ਗਈ ਉਹ ਹਰੇਕ ਰੋਟੀ ਖਾਣ ਵਾਲੇ ਵਰਗ ਦੀ ਲੜਾਈ ਆ ਭਾਵੇਂ ਉਹ ਗਰੀਬ ਆ ਭਾਵੇਂ ਉਹ ਅਮੀਰ ਆ ਭਾਵੇਂ ਉਹ ਕਿਸਾਨ ਆ ਚਾਹ ਉਹ ਦਿਹਾੜੀ ਦਾੜਾ ਜਿਹੜਾ ਬੰਦਾ ਦੋ ਟਾਈਮ ਰੋਟੀ ਖਾਂਦਾ ਉਹਦੀ ਲੜਾਈ ਲੜਨਦਾ ਆ ਕਿਉਂਕਿ ਜਿਹੜੀਆਂ ਚੀਜ਼ਾਂ ਖਰੀਦੀਆਂ ਜਾਂ ਕੋਆਪਰੇਟ ਕਰਾਉਂਦੇ ਆ ਆਉਦੀ ਮਰਜ਼ੀ ਦਾ ਰੇਟ ਹੋ ਜਾਂਦਾ ਵਾ ਉਸੇ ਤੇ ਲੜਾਈ ਲੜਨਦਾ ਵੀ ਇਹਦੀ ਐਮਐਸਪੀ ਦੀ ਗਾਰੰਟੀ ਬਣਾਓ ਜਿਹੜਾ ਖਰੀਦਦਾਰ ਆ ਉਹਨੂੰ ਵੀ ਫਾਇਦਾ ਹੋਵੇ ਤੇ ਜਿਹੜਾ ਵੇਚਣ ਵਾਲਾ ਉਹਨੂੰ ਵੀ ਫਾਇਦਾ ਹੋਵੇ ਕਿਉਂਕਿ ਹਰੇਕ ਜਿਹੜਾ ਦੋ ਟਾਈਮ ਦੀ ਸਭ ਕੀ ਰੋਟੀ ਖਾ ਸਕੇ ਇਹਦੇ ਨਾਲ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਵੀਡੀਓ ਸ਼ੇਅਰ ਕਰੋ ਵਾਜੀ ਚੈਨਲ ਨੂੰ ਕਰੋ ਸਬਸਕ੍ਰਾਈਬ مرد آباد مرد آباد مراد کرار مرد آباد مرد آباد